ਕੌਮਾਂਤਰੀ ਡਰੱਗ ਮਾਮਲੇ ਵਿੱਚ ਈਡੀ ਨੇ ਸਰਵਣ ਸਿੰਘ ਫਿਲੌਰ, ਪੁੱਤਰ ਦਮਨਵੀਰ ਸਿੰਘ ਫਿਲੌਰ ਤੇ ਸਾਬਕਾ ਸੀਪੀਐਸ ਅਵਿਨਾਸ਼ ਚੰਦਰ ਖਿਲਾਫ ਚਾਰਜ ਸ਼ੀਟ ਕੀਤੀ ਦਾਖਲ। ਜਗਜੀਤ ਸਿੰਘ ਚਹਿਲ ਤੇ ਉਸਦੇ ਪਰਿਵਾਰ ਸਮੇਤ ਕਈ ਹੋਰ ਕੰਪਨੀਆਂ ਖਿਲਾਫ ਵੀ ਮੋਹਾਲੀ ਦੀ ਵਿਸ਼ੇਸ਼ ਅਦਾਲਤ ਵਿੱਚ ਦਾਖਲ ਹੋਈ ਚਾਰਜ ਸ਼ੀਟ। ਆਰੋਪੀਆਂ ਦੀ 500 ਕਰੋੜ ਦੀ ਪ੍ਰਾਪਰਟੀ ਵੀ ਕੀਤੀ ਜ਼ਬਤ। ਬਾਦਲ ਸਰਕਾਰ 'ਚ ਸਾਬਕਾ ਜੇਲ੍ਹ ਮੰਤਰੀ ਰਹੇ ਹਨ ਸਰਵਣ ਸਿੰਘ ਫਿਲੌਰ। ਕੇਸ ਵਿੱਚ ਨਾ ਆਉਣ ਤੋਂ ਬਾਅਦ ਖੁੱਸ ਗਿਆ ਸੀ ਜੇਲ੍ਹ ਮੰਤਰੀ ਦਾ ਅਹੁਦਾ। ਚੋਣਾਂ ਦੌਰਾਨ ਕਾਂਗਰਸ ਵਿੱਚ ਦਾਖਲ ਹੋ ਗਏ ਸੀ ਸਰਵਣ ਸਿੰਘ ਫਿਲੌਰ। ਲੁਧਿਆਣਾ ਦੇ ਪਿੰਡ ਮੁੰਡੀਆਂ ਕਲਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ। ਗੁਰੂ ਘਰ 'ਚ ਬਾਅਦ ਦੁਪਹਿਰ ਦਾਖਲ ਹੋਏ ਵਿਅਕਤੀ ਨੇ ਦਿੱਤਾ ਘਿਨਾਉਣੀ ਹਰਕਤ ਨੂੰ ਅੰਜਾਮ। ਸੀਸੀਟੀਵੀ ਫੁਟੇਜ ਤੋਂ ਮੁਲਜ਼ਮ ਦੀ ਹੋਈ ਸ਼ਨਾਖਤ। ਪਿਛਲੇ 1 ਮਹੀਨੇ ਤੋਂ ਲਗਾਤਾਰ ਗੁਰੂ ਘਰ ਆ ਕੇ ਕਰ ਰਿਹਾ ਸੀ ਸੇਵਾ। ਬੇਅਦਬੀ ਦੇ ਰੋਸ ਵਿੱਚ ਸਿੱਖ ਸੰਗਤ ਨੇ ਸਮਰਾਲਾ ਚੰਡੀਗੜ੍ਹ ਰੋਡ ਕੀਤਾ ਜਾਮ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਖਿਲਾਫ ਕੀਤੀ ਨਾਅਰੇਬਾਜ਼ੀ।
ਦੁਬਾਰਾ ਦੁਬਾਰਾ ਬੇਅਦਬੀਆਂ ਹੋ ਰਹੀਆਂ ਨੇ, ਹਾਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹੁਣ ਫਿਰ ਬੇਅਦਬੀ ਹੋਈ ਹੈ ਮਹਾਰਾਜ ਦੀ।
ਸੀਸੀਟੀਵੀ ਦੇ ਆਧਾਰ ਤੇ ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਪੁਲਿਸ ਦੀ ਕਾਰਵਾਈ ਤੋਂ ਬਾਅਦ ਦੇਰ ਰਾਤ ਨੂੰ ਖੁੱਲ੍ਹਿਆ ਜਾਮ।
ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸੀ ਅੰਗਾਂ ਦੀ ਬੇਅਦਬੀ ਕੀਤੀ ਸੀ, ਉਹ ਬੰਦਾ ਕੇਸ ਰਜਿਸਟਰ ਕਰਕੇ ਅਸੀਂ ਉਸ ਨੂੰ ਅਰੈਸਟ ਕਰ ਲਿਆ ਹੈਗਾ। ਇੱਥੋਂ ਦਾ ਹੀ ਜਿਹੜਾ ਗੁਰੂ ਤੇਗ ਬਹਾਦਰ ਨਗਰ ਦਾ ਉਹ ਰਹਿਣ ਵਾਲਾ ਹੈਗਾ ਤੇ ਹੁਣ ਉੱਥੇ ਜਾਮ ਲੱਗੇ ਚੰਡੀਗੜ੍ਹ ਰੋਡ ਤੇ, ਉਹ ਅਸੀਂ ਇਹਨਾਂ ਨੈਗੋਸ਼ੀਏਸ਼ਨ ਕਰਕੇ ਉਹ ਜਾਮ ਖੁਲਵਾਤਾ ਹੈਗਾ।
ਚਾਰ ਵਿਆਹ ਰਚਾਉਣ ਵਾਲਾ ਜਲੰਧਰ ਦਾ 34 ਸਾਲਾ ਫਰਾਡ ਵਿਅਕਤੀ ਪੁਲਿਸ ਨੇ ਦਿੱਲੀ ਹਵਾਈ ਅੱਡੇ ਤੋਂ ਕੀਤਾ ਕਾਬੂ। ਚੌਥੇ ਵਿਆਹ ਵਾਲੀ ਚੰਡੀਗੜ੍ਹ ਦੀ ਕੁੜੀ ਨਵਜੋਤ ਕੌਰ ਨੇ ਜਗਜੀਤ ਸਿੰਘ ਦੇ ਫਰਾਡ ਦਾ ਕੀਤਾ ਪਰਦਾਫਾਸ਼। ਮਾਪਿਆਂ ਦੀ ਕੱਲੀ ਧੀ ਹੋਣ ਕਰਕੇ ਜਾਇਦਾਦ ਹੜੱਪਣ ਦੀ ਮਨਸ਼ਾ ਨਾਲ ਕੀਤਾ ਸੀ ਵਿਆਹ। ਬੰਦੂਕ ਦੀ ਨੋਕ ਤੇ ਸਾਰੀ ਜਾਇਦਾਦ ਕਰਵਾਈ ਆਪਣੇ ਨਾਮ।
ਗਨ ਪੁਆਇੰਟ ਤੇ ਇਹਨੇ ਮੇਰੇ ਨਾਲ ਬਹੁਤ ਕੁਝ ਕੀਤਾ। ਗਨ ਪੁਆਇੰਟ ਤੇ ਇਹਨੇ ਸਟੈਂਪ ਪੇਪਰਸ ਤੇ, ਬਲੈਂਕ ਪੇਪਰਸ ਤੇ, ਫੇਕ ਪੇਪਰਸ ਤੇ ਇਹਨੇ ਮੇਰੇ ਤੋਂ ਸਾਈਨ ਕਰਵਾਇਆ, ਸਿਰਫ ਇਸ ਕਰਕੇ ਕਿ ਮੇਰੀ ਪ੍ਰਾਪਰਟੀ ਹਥਿਆ ਸਕੇ। ਜਦ ਇਹਨੂੰ ਪਤਾ ਲੱਗਿਆ ਕਿ ਮੇਰੀ ਪ੍ਰਾਪਰਟੀ ਮੇਰੇ ਨਹੀਂ, ਮੇਰੇ ਫਾਦਰ ਦੇ ਨਾਮ ਤੇ ਹੈ, ਤਾਂ ਇਹਨੇ ਮੇਰੇ ਫਾਦਰ ਤੇ ਜ਼ੋਰ ਪਾਇਆ ਕਿ ਤੁਸੀਂ ਪਾਵਰ ਆਫ ਅਟਾਰਨੀ ਆਪਣੀ ਕੁੜੀ ਦੇ ਨਾਮ ਕਰੋ।
ਪੁਲਿਸ ਨੇ ਨਵਜੋਤ ਕੌਰ ਤੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੀ ਮਦਦ ਨਾਲ ਹਨੀ ਟਰੈਪ ਤਕਨੀਕ ਦੇ ਜ਼ਰੀਏ ਦਿੱਲੀ ਹਵਾਈ ਅੱਡੇ ਤੋਂ ਕੀਤਾ ਕਾਬੂ। ਪੰਜਵੀਂ ਕੁੜੀ ਨੂੰ ਆਪਣੇ ਜਾਲ 'ਚ ਫਸਾਉਣ ਲਈ ਪਹੁੰਚਿਆ ਸੀ ਏਅਰਪੋਰਟ। 2007 ਤੋਂ ਅਪਰਾਧ ਕਰ ਰਹੇ ਮੁਲਜ਼ਮ ਦਾ ਕਈ ਪਰਿਵਾਰਕ ਮੈਂਬਰ ਵੀ ਦਿੰਦੇ ਸੀ ਸਾਥ।
ਕੁੜੀਆਂ ਨੂੰ ਜਾਲ 'ਚ ਫਸਾ ਕੇ ਉਹਨਾਂ ਨਾਲ ਵਿਆਹ ਕਰਦਾ ਹੈ, ਉਹਨਾਂ ਦਾ ਪੈਸਾ ਹੜਪ ਕਰਦਾ ਹੈ, ਉਹਨਾਂ ਨੂੰ ਸੈਕਸ਼ੂਅਲੀ ਐਕਸਪਲੋਇਟ ਕਰਦਾ ਹੈ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਵੀ ਸੈਕਸ਼ੂਅਲੀ ਐਕਸਪਲੋਇਟ ਕਰਦਾ ਹੈ। ਤੋ he is a very very serious serial offender.
ਸੰਗਰੂਰ ਦੇ ਸੁਨਾਮ 'ਚ ਘਰ ਦੀ ਛੱਤ ਡਿੱਗਣ ਕਾਰਨ ਪਿਓ ਪੁੱਤਰ ਦੀ ਹੋਈ ਦਰਦਨਾਕ ਮੌਤ। ਦੂਜਾ ਪੁੱਤਰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਜ਼ੇਰੇ ਇਲਾਜ। ਸੁੱਤੇ ਪਏ ਪਿਓ ਪੁੱਤਰਾਂ ਤੇ ਅਚਾਨਕ ਡਿੱਗੀ ਛੱਤ ਕਾਰਨ ਵਾਪਰਿਆ ਹਾਦਸਾ। ਘਰੋਂ ਬਾਹਰ ਪਾਣੀ ਲੈਣ ਜਾਣ ਕਾਰਨ ਬਚੀ ਮ੍ਰਿਤਕ ਮਜ਼ਦੂਰ ਦੀ ਪਤਨੀ।
ਦੋ ਦੀ ਮੌਤ ਹੋ ਗਈ ਜੀ। ਇੱਕ ਪੱਪੂ ਰਾਮ ਜੀ, ਇੱਕ ਲੜਕਾ ਸੀਗਾ ਜੀ ਰੋਹਿਤ ਕੁਮਾਰ ਜੀ, ਇੱਕ ਪ੍ਰਿੰਸ ਹੈ ਜੀ, ਉਹ ਸਰਕਾਰੀ ਮੈਡੀਕਲ ਉੱਥੇ ਸੰਗਰੂਰ ਐਮਰਜੈਂਸੀ ਦਾਖਲ ਹੈ ਜੀ।
ਲੋਕਾਂ ਮੁਤਾਬਕ ਮਕਾਨ ਦੀ ਹਾਲਤ ਖਸਤਾ ਹੋਣ ਕਾਰਨ ਵਾਪਰਿਆ ਹਾਦਸਾ। ਮਕਾਨ ਮਾਲਕ ਖਿਲਾਫ ਘਰ ਦੀ ਮੁਰੰਮਤ ਨਾ ਕਰਵਾਉਣ ਦੇ ਲਾਏ ਇਲਜ਼ਾਮ। ਕਈ ਸਾਲਾਂ ਤੋਂ ਕਿਰਾਏ ਤੇ ਰਹਿ ਰਿਹਾ ਸੀ ਮ੍ਰਿਤਕ ਪੱਪੂ ਰਾਮ। ਪਰਿਵਾਰਕ ਮੈਂਬਰਾਂ ਵੱਲੋਂ ਵਾਰ-ਵਾਰ ਫੋਨ ਕਰਨ ਤੇ ਵੀ ਨਹੀਂ ਪਹੁੰਚੀ ਐਂਬੂਲੈਂਸ 108।
ਜੋ ਕਿ ਲੈਂਡਲੋਰਡ ਸੀ ਉਹ ਪ੍ਰੇਮਚੰਦ ਧਮਾਕਾ ਐਮਸੀ ਹੈ ਤੇ ਜੋ ਰੈਂਟਲ ਹੈ ਕਿਰਾਏਦਾਰ ਉਹ ਪੱਪੂ ਰਾਮ ਇਸ ਦੇ ਵਿੱਚ ਕਈ ਸਾਲਾਂ ਤੋਂ ਰਹਿ ਰਿਹਾ ਸੀ। ਮਕਾਨ ਦੀ ਹਾਲਾਤ ਜਰਜਰ ਹੋਣ ਦੇ ਕਾਰਨ ਇਹ ਜਿਹੜਾ ਹਾਦਸਾ ਹੈ ਬੀਤਿਆ।
ਜਾਂ ਫਿਰ ਉਹਨੂੰ ਐਂ ਕਹਿ ਦਿੰਦਾ ਵੀ ਮੈਂ ਨਹੀਂ ਕਰਾ ਸਕਦਾ, ਤੂੰ ਆਪਣਾ ਮਕਾਨ ਹੋਰ ਦੇਖ ਲੈ। ਜੇ ਇਹ ਗੱਲ ਹੋ ਜਾਂਦੀ ਤਾਂ ਸ਼ਾਇਦ ਇਹਦੀ ਦੋ ਜ਼ਿੰਦਗੀਆਂ ਬਚ ਸਕਦੀਆਂ ਸੀਗੀਆਂ।
ਅਮਰਨਾਥ ਯਾਤਰੀਆਂ ਤੇ ਹੋਏ ਹਮਲੇ ਦੇ ਰੋਸ ਵਿੱਚ ਹਿਸਾਰ ਦੇ ਬਜਰੰਗ ਦਲ ਕਾਰਕੁਨਾਂ ਨੇ ਇਮਾਮ ਦੇ ਮਾਰਿਆ ਥੱਪੜ। ਹਿੰਦੂ ਜਥੇਬੰਦੀਆਂ ਨੇ ਸ਼ਹਿਰ ਵਿੱਚ ਸਥਿਤ ਮਸਜਿਦ ਦੇ ਬਾਹਰ ਫੂਕਿਆ ਅੱਤਵਾਦ ਦਾ ਪੁਤਲਾ। ਇਮਾਮ ਤੇ ਬਣਾਇਆ ਸੀ ਭਾਰਤ ਮਾਤਾ ਕੀ ਜੈ ਕਹਿਣ ਦਾ ਦਬਾਅ, ਨਾ ਬੋਲਣ ਤੇ ਕੀਤੀ ਮਾਰਕੁੱਟ।
प्रशासन से चाहते हैं कि ऐसे लोगों के खिलाफ सख्त से सख्त कानूनी कार्रवाई की जाए, ताकि हमारे समाज का ताना बाना जो सदियों से चला आ रहा है वो चलता रहे।
उन्होंने 2 दिन का टाइम दिया है कि भाई 2 दिन में हम गिरफ्तार कर लेंगे। 2 दिन तक अगर गिरफ्तार नहीं किया तो हम आंदोलन का रास्ता भी इख्तियार करेंगे।
ਘਟਨਾ ਤੋਂ ਬਾਅਦ ਮੁਸਲਿਮ ਭਾਈਚਾਰੇ 'ਚ ਵਧਿਆ ਰੋਸ। ਪੁਲਿਸ ਨੇ 125 ਅਣਪਛਾਤੇ ਲੋਕਾਂ ਖਿਲਾਫ ਮਾਮਲਾ ਕੀਤਾ ਦਰਜ, ਪਰ ਨਹੀਂ ਹੋ ਸਕੀ ਹਾਲੇ ਕੋਈ ਗ੍ਰਿਫਤਾਰੀ। ਮੁਸਲਿਮ ਭਾਈਚਾਰੇ ਨੇ ਪੁਲਿਸ ਨੂੰ 2 ਦਿਨ ਅੰਦਰ ਕਾਰਵਾਈ ਕਰਨ ਦੀ ਦਿੱਤੀ ਚੇਤਾਵਨੀ। ਕਾਰਵਾਈ ਨਾ ਹੋਈ ਤਾਂ ਵਿੱਢਿਆ ਜਾਵੇਗਾ ਸੰਘਰਸ਼।
एक आम का व्यापारी नमाज पढ़ने के लिए आया था, उसको बाहर निकाल के उन्होंने थप्पड़ मारा तथा भारत माता की जय बोलने के लिए बोला है। ठीक है, इस संबंध में एक कंप्लेंट आई है जिसमें हमने FIR launch की है सेक्शंस के तहत IPC के, और आगे उनको आइडेंटिफाई करने की कोशिश कर रहे हैं।
ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ ABP ਸਾਂਝਾ।